ਹਾਂਜੀ ਸਰ, ਸਾਡੇ ਲਈ ਇਹ ਬਹੁਤ ਵੱਡੀ ਅਚੀਵਮੈਂਟ ਹੈ ਔਰ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ। ਜਦੋਂ ਦੇ ਤੁਸੀਂ ਪੰਜਾਬ ਦੇ CM ਬਣੇ ਹੋ, ਸਪੋਰਟਸ ਵਾਲਿਆਂ ਦੀ ਤਾਂ ਪੂਰੀ ਲਾਈਫ ਚੇਂਜ ਹੋ ਗਈ ਹੈ, ਕਿਉਂਕਿ ਅਸੀਂ ਬਸ ਥੋੜ੍ਹਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ, ਤੁਸੀਂ ਸਾਨੂੰ ਉਦੋਂ ਹੀ ਕਾਲ ਕਰਦੇ ਹੋ, ਉਦੋਂ ਹੀ ਮੈਸੇਜਿਸ ਕਰਦੇ ਹੋ। ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ CM ਨੇ, ਉਹ ਸਾਨੂੰ ਇੰਨਾ ਕਲੋਜ਼ਲੀ ਵਾਚ ਕਰ ਰਹੇ ਨੇ ਔਰ ਸਾਡੀ ਹਰ ਇੱਕ ਪਰਫਾਰਮੈਂਸ ਨੂੰ ਇਤਨਾ ਐਪਰੀਸ਼ੀਏਟ ਕਰਦੇ ਆ। ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਜ਼ਿਆਦਾ ਇਨਵੋਲਵਮੈਂਟ ਹੈ, ਇਹ ਪੰਜਾਬ ਵਿੱਚ ਹੋਰ ਵੀ ਅਵੇਅਰਨੈਸ ਲੈ ਕੇ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ, ਬਹੁਤ ਜ਼ਿਆਦਾ ਲੋਕੀ ਮੋਟੀਵੇਟ ਹੋਣਗੇ ਔਰ ਛੋਟੀ ਛੋਟੀਆਂ ਕੁੜੀਆਂ ਜਿਨ੍ਹਾਂ ਨੇ ਸਾਨੂੰ ਟੀਵੀ ਦੇ ਵਿੱਚ ਦੇਖਿਆ ਖੇਲਦੇ ਹੋਏ ਔਰ ਲਾਈਵ ਦੇਖਿਆ, ਉਹਨਾਂ ਨੂੰ ਅਸੀਂ ਬਹੁਤ ਮੋਟੀਵੇਟ ਕਰਾਂਗੇ ਅੱਗੇ ਕ੍ਰਿਕਟ ਨਹੀਂ, ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ।
ਨਹੀਂ, ਬਹੁਤ ਵਧੀਆ। ਦੇਖੋ, ਮੈਂ ਤਾਂ ਅਕਸਰ ਇਹ ਵੀ ਕਹਿਣਾ ਕਿ ਦੇਖੋ, ਚਾਰ ਸਪੋਰਟਸ ਨੇ major, women cricket, men's cricket, hockey ਤੇ ਫੁੱਟਬਾਲ। ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ, ਹੈ ਨਾ? ਸ਼ੁਭਮਨ ਗਿੱਲ ਹੋ ਗਿਆ ਉਧਰੋਂ ਤੇ ਇੱਧਰ ਆਪਣਾ ਤੁਸੀਂ ਹੋ ਗਏ ਤੇ ਉਹ ਆਪਣਾ ਹਰਮਨਪ੍ਰੀਤ, ਉਹਦਾ ਨਾਮ ਵੀ ਹਰਮਨਪ੍ਰੀਤ ਹੀ ਹੈ। ਆਪਣਾ ਹਾਕੀ ਵਾਲੇ ਜਿਹੜੇ ਮੁੰਡੇ ਨੇ, ਉਹ ਤਾਂ 11 ਚੋਂ 9 ਪਲੇਅਰ ਆਪਣੇ ਨੇ। ਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਆਏ ਸੀਗੇ ਤੇ ਸਾਰੇ, ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ। ਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ, ਬਹੁਤ ਹਿਸਟਰੀ ਵਧੀਆ, ਬਹੁਤ ਵੱਡੀ ਹਿਸਟਰੀ ਹੈ ਪੰਜਾਬ ਦੀ। ਤੇ ਹਰਲੀਨ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਤੇ ਤੁਹਾਨੂੰ PCA 'ਚ ਖੇਡਣ ਨਹੀਂ ਦਿੰਦੇ ਸੀ, ਹੈ ਨਾ? ਤੇ ਮੈਨੂੰ ਯਾਦ ਹੈ ਤੁਸੀਂ ਮੈਨੂੰ ਇਹ ਕਿਹਾ ਸੀਗਾ ਤੇ ਮੈਂ ਉਹਨੂੰ ਕਿਹਾ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦਿਓ, ਵੀ ਮੈਂ ਜੇ ਵੱਡੇ ਗਰਾਊਂਡ 'ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇਹ ਕਿਵੇਂ ਮਿਣਿਆ ਜਾਊਗਾ ਕਿ ਛੱਕਾ ਕਿੱਧਰ ਮਾਰਨਾ।